ਇਸ ਵੇਲੇ ਦੀ ਵੱਡੀ ਖਬਰ ਪਠਾਨਕੋਟ ਅਮਰੀਸਰ ਨੈਸ਼ਨਲ ਹਾਈਵੇ ਤੇ ਪੈਂਦੇ ਪਿੰਡ ਪਰਮਾਨੰਦ ਨੇੜੇ ਤੋਂ ਆ ਰਹੀ ਹੈ ਜਿੱਥੇ ਅੱਜ ਉਸ ਵੇਲੇ دہشت ਦਾ ਮਾਹੌਲ ਬਣ ਗਿਆ ਜਦੋਂ ਸਥਾਨਕ ਲੋਕਾਂ ਨੇ ਸੜਕ ਕਿਨਾਰੇ ਇੱਕ ਨੌਜਵਾਨ ਦੀ Laash ਪਈ ਦੇਖੀ ਜਿਸ ਕਾਰਨ ਸਥਾਨਕ ਲੋਕਾਂ ਨੇ ਪੁਲਿਸ ਨੂੰ ਸੂਚਿਤ ਕੀਤਾ ਤਾਂ ਮੌਕੇ ਤੇ ਪੁਲਿਸ ਵੀ ਆ ਗਈ ਅਤੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਤਾਂ ਪਤਾ ਲੱਗਾ ਕਿ ਨੌਜਵਾਨ ਦੀ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਹਤਿਆ ਕਰ ਦਿੱਤੀ ਗਈ ਹੈ ਮ੍ਰਿਤਕ ਨੌਜਵਾਨ ਜੋ ਕਿ ਐਨਆਰਆਈ ਹੈ ਕੁਝ ਦਿਨ ਪਹਿਲਾਂ ਹੀ ਆਪਣੇ ਪਿੰਡ ਪਰਤਿਆ ਸੀ ਅਤੇ ਬੀਤੀ ਰਾਤ ਇੱਕ ਵਿਆਹ ਸਮਾਗਮ ਤੋਂ ਆਪਣੀ ਥਾਰ ਕਾਰ ਵਿੱਚ ਵਾਪਸ ਆ ਰਿਹਾ ਸੀ ਜਿਸ ਨੂੰ ਅਣਪਛਾਤੇ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਫਿਲਹਾਲ ਪੁਲਿਸ ਨੇ লাশ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਪੂਰੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਇਹ ਗੱਲਬਾਤ ਜੀ ਮੇਰਾ ਨਾਮ ਦਵਿੰਦਰ ਸਿੰਘ ਹੈ ਮੈਂ ਜੋ ਅੱਜ ਇੱਥੇ ਆਪਣੇ ਕਤਲ ਹੋਇਆ ਮੈਂ ਉਹਦਾ ਤਾਏ ਦਾ ਲੜਕਾ ਹਾਂ ਔਰ ਇਸ ਦਾ ਸਾਨੂੰ ਪਹਿਲਾਂ ਪਤਾ ਸੀਗਾ ਕਿ ਉਹ ਅੰਮ੍ਰਿਤਸਰ ਪਿਆਹੀ ਆਪਣੇ ਮੈਰਿਜ ਦੇ ਗਿਆ ਸੀ ਆਪਣੇ ਦੋਸਤ ਦੀ ਔਰ ਸਾਨੂੰ ਸਵੇਰੇ ਲੱਗਿਆ ਪਤਾ ਕਿ ਇਸ ਤਰ੍ਹਾਂ ਦੀ ਗੱਲ ਹੋ ਗਈ ਆ ਕਿ ਉਹਦਾ ਕੋਈ ਗੋਲੀਆਂ ਮਾਰ ਕੇ ਉਹਦਾ ਕਤਲ ਕਰ ਦਿੱਤਾ ਤੇ ਅਸੀਂ ਬਹੁਤ ਹਰਾਨ ਹੈ ਕਿ ਆਪਣੇ ਸਾਨੂੰ ਕੁਝ ਸਮਝ ਨਹੀਂ ਆ ਰਹੀ ਕਿ ਕੀ ਕਿੱਦਾਂ ਹੋਇਆ ਕਿ ਜਾਂ ਪਲਾਨਿੰਗ ਨਾਲ ਹੋਇਆ ਜਾਂ ਕਿਸ ਤਰ੍ਹਾਂ ਹੋਇਆ ਸਾਨੂੰ ਹਲੇ ਕੁਝ ਵੀ ਸਮਝ ਨਹੀਂ ਆ ਰਿਹਾ ਤੇ ਪੁਲਿਸ ਆਪਣੇ ਵੈਰੀਫਾਈ ਕਰਦੀ ਹੈ ਜੋ ਵੀ ਆਪਣੇ ਫੋਟੇ ਸੀਗਾ ਕੋਈ ਥਾਰ ਤੇ ਸੀਗਾ ਆਪਣੀ ਆਪਣੀ ਪਰਸਨਲ ਗੱਡੀ ਥਾ ਰਹੀ ਦੇ ਉਸ ਉਸ ਤੇ ਗਿਆ ਜੀ ਇਹਦੇ ਨਾਲ ਹੋ ਰਿਹਾ ਹਾਂਜੀ ਇੱਕ ਇਹਨਾਂ ਦਾ ਬਰਦਰ ਇਨ ਲਾ ਗਿਆ ਇਸ ਸਾਲ ਇਹਨਾਂ ਦਾ ਨਾਲ ਹੀ ਕੀ ਲੱਗਦਾ ਵੀ ਕਿਧਰ ਦੀ ਮਾਰੀ ਹੈ ਜਿਸ ਦਾ ਨਹੀਂ ਨਹੀਂ ਇਹ ਇਹ ਆਪਣੇ ਜੀ ਪੂਰਾ ਮਟਰ ਦਾ ਪਲਾਨ ਹੈ ਜੀ ਆਪਣੇ ਜਿਸ ਵਾਰ ਦੇਖਿਆ ਕਿ ਆਪਣੇ ਇਹਨੂੰ ਪੂਰਾ ਪਲੈਨਿੰਗ ਨਾਲ ਮਾਰਿਆ ਗਿਆ ਇਹ ਆਪਣੇ ਐਨ ਰਾਈ ਆਪਣੇ ਆਸਟ੍ਰੇਲੀਆ ਤੋਂ ਆਪਣੇ ਟ੍ਰਾਂਸਪੋਰਟ ਆਏ ਉਹਨਾਂ ਦੀ ਇੱਥੇ ਪੂਰਾ ਉਹਨਾਂ ਦਾ ਵਧੀਆ ਕਾਰੋਬਾਰ ਚੱਲ ਰਿਹਾ ਉੱਥੇ ਇੱਥੇ ਛੁੱਟੀ ਆਏ ਸੀਗੇ ਆਪਣੇ ਘਰ ਕਿੰਨੀ ਦਿਨ ਹੋਇਆ ਨੂੰ ਹੋ ਗਿਆ ਤਕਰੀਬਨ ਕੋਈ 3 ਤੋਂ 4 ਦਿਨ ਮਹੀਨੇ ਹੋ ਗਏ ਉਹਨਾਂ ਨੂੰ ਘਰ ਆਏ ਦੇ ਨਹੀਂ ਸੀ ਪਰ ਹੁਣ ਅਸੀਂ ਕੀ ਕਹਿ ਸਕਦੇ ਹਾਂ ਕੀ ਮੰਗ ਕਰਦੇ ਹੋ ਪ੍ਰਕਾਸ਼ ਅਸੀਂ ਇਹੀ ਕਹਿਣਗੇ ਕਿ ਸਾਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਜੋ ਵੀ ਇਹਨਾਂ ਦੇ ਦੋਸ਼ੀ ਆ ਉਹਨਾਂ ਨੂੰ ਤੇ ਸਖਤ ਸਖਤ ਆਪਣੇ ਹਿੱਸੇ ਜਾਂ ਮਿਲਣੀ ਚਾਹੀਦੀ ਇੱਥੇ ਜਿਹੜਾ ਮਰਡਰ ਹੋਇਆ ਹੈ ਇਹ ਮੁੰਡਾ ਸਾਡਾ ਗੁਆਂਢੀ ਹੈ ਜੀ ਸਾਡੇ ਨਾਲ ਹੀ ਪਿੰਡ ਦਾ ਚੱਕ ਮੀਰ ਦਾ ਕਦੇ ਸੀ ਇਹ ਆਸਟ੍ਰੇਲੀਆ ਦਾ ਪਿਆਰਾ ਇਹਦੀ ਮਿਸੀ ਵੀ ਜਿਹੜੀ ਬਾਹਰੀ ਹੈ ਤੇ ਸਾਨੂੰ ਸਵੇਰੇ ਪਤਾ ਲੱਗਿਆ ਕਿ ਕਿਸੇ ਨੇ ਉਹਦੀ ਗੋਲੀ ਮਾਰ ਕੇ ਬਈ ਹਤਿਆ ਕਰਤੀ ਹੈ ਤੇ ਆਹ ਤੇ ਪ੍ਰਸ਼ਾਸਨ ਅੱਗੇ ਹੀ ਆਹ ਪਹਿਲਾਂ ਸੁਣਦੇ ਹਾਂ ਅੰਬਰਸਾਰ ਉੱਦ ਕਿ ਇਦਾਂ ਦੀ ਬਾਤ ਤਾਂ ਹੁੰਦੀ ਹੈ ਸਾਡੀ ਪ੍ਰਸ਼ਾਸਨ ਅੱਗੇ ਹੀ ਬੇਨਤੀ ਹੈ ਕਿ ਇਹਦਾ ਪਤਾ ਲੱਗਣਾ ਚਾਹੀਦਾ ਜਿਹੜੇ ਵੀ ਉਹਦੇ ਗੁਨਾਹਗਾਰ ਨੇ ਉਹਨਾਂ ਨੂੰ ਸਖਤੋ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਬਾਕੀ ਉਹ ਆਪਣੇ ਕਿਤਾ ਯੂਨੀ ਡੈਥ ਹੋ ਗਈ ਦੀ ਹੈ ਜਿਹੜਾ ਆਪਣੇ ਮਾਰ ਤੇ ਕੁੜੀ ਭੈਣ ਆ ਉਹ ਵੀ ਵਾਰੀ ਹੈ ਚਾਹੇ ਪ੍ਰਸ਼ਾਸਨ ਅੱਗੇ ਹੀ ਬੇਨਤੀ ਕਰਨੇ ਆ ਕਿ ਪਤਾ ਲੱਗਣਾ ਚਾਹੀਦਾ ਕਿ ਇਹਨੂੰ ਕਿੰਨ ਮਾਰਿਆ ਇਹ ਜਿਹੜਾ ਐਕਸੀਡੈਂਟ ਹੋਇਆ ਕਿੱਥੇ ਵਾਪਰਿਆ ਇਹ ਇੱਥੇ ਪਰਮਾਨੰਤ ਹੋਇਆ ਜੀ ਉਹ ਗੱਡੀ ਉਹਦੀ ਲੱਗੀ ਤੇ ਡਵਾਈਡਰ ਦੇ ਨਾਲ ਐਦਾ ਲੇਟੇ ਰਹੀ ਉਹ ਤੇ ਇਹ ਤੇ ਸਵੇਰੇ ਸਾਨੂੰ ਕਿਸੇ ਨੇ ਫੋਨ ਕੀਤਾ ਜਿੱਥੋਂ ਕੋਈ ਸੱਜਣ ਨੇ ਤੋਂ ਸਰਪੰਚ ਨੇ ਕਿ ਅਦਾਦਾ ਤੁਹਾਡੇ ਪਿੰਡ ਦੇ ਲਾਗੇ ਵੀ ਇਦਾਂ ਦਾ ਡਰੈਸਾ ਮੁੰਡੇ ਦਾ ਤਾਂ ਇਹਨੇ ਕਿਹਾ ਵੀ ਸਾਡਾ ਹੀ ਇਹ ਡਕਲੀ ਮੁੰਡਾ ਅੱਲਾ ਸਾਹਮਣੇ ਆਇਆ ਇੱਕ ਇੱਕ ਸਾਨੂੰ ਮਾਰਡਰ ਕੇਸ ਰਿਪੋਰਟ ਹੋਇਆ ਇੱਕ ਨਰੋਡ ਜੈਮਲ ਨਰੋਡ ਜੈਮਲ ਸਿੰਘ ਦੇ ਏਰੀਆ ਦਾ ਲੜਕਾ ਹੈ ਹਰਦੇਵ ਸਿੰਘ ਜਿਹੜਾ ਕਾ ਆਸਟ੍ਰੇਲੀਆ ਰਹਿੰਦਾ ਉਹਦੀ ਸਵੇਰੇ ਇਥੋਂ ਡੈਡ ਬੋਡੀ ਮਿਲੀ ਆ ਔਰ ਡੈਡ ਬੋਡੀ ਦੀ ਬੋਡੀ ਤੇ ਬੁਲੇਟ ਇਚਰੀ ਬਾਤ ਹੈ ਵੀ ਉਹਦੇ ਸੋ ਇਨਵੈਸਟੀਗੇਟ ਕਰ ਰਹੇ ਆ ਤੇ ਅ ਕੋਸ਼ਿਸ਼ ਕਰਾਂਗੇ ਕੇ ਕੇਸ ਜਲਦੀ ਟਰੇਸ ਹੋ ਜਾਵੇ ਸਰ ਕੀ ਲੱਗਦਾ ਗੋਲੀ ਗੋਲੀ ਮਾਰੀ ਗਈ ਹੈ ਹਾਂ ਜੀ ਬੁਲੇਟ ਇਜਰੀ ਹੈ ਜਿਵੇਂ ਦੱਸਿਆ ਕਿ ਉਹਦੇ ਬੁਲੇਟ ਇਜਰੀ ਆ ਪੇਟ ਦੇ ਉੱਤੇ ਤੇ ਉਹਦੀ ਜਿਹੜੀ ਗੱਡੀ ਆ ਥਾਰ ਉਹ ਵੀ ਇੱਥੇ ਮੌਕੇ ਤੇ ਪਾਈ ਗਈ ਸੀ ਸਵੇਰੇ ਸਰ ਕਰਨ ਵਾਲੇ ਲੋਕਾਂ ਨੇ ਦੇਖਿਆ ਔਰ ਉਸ ਤੋਂ ਬਾਅਦ ਪੁਲਿਸ ਨੇ ਤਲਾਸ਼ੀ ਲਈ ਹੈ ਪੁਲਿਸ ਮੌਕੇ ਤੇ ਪਹੁੰਚੀ ਆ ਬਾਕੀ ਇਨਵੈਸਟੀਗੇਟ ਕਰ ਰਹਾ ਜੋ ਵੀ ਕਾਰਵਾਈ ਹੋਏਗੀ ਫਿਰ ਤੁਹਾਨੂੰ ਇਤਿਆਹ ਚ ਦੱਸ ਸਰ ਕੋਲ ਇਨਵੈਸਟੀਗੇਸ਼ਨ ਦਾ ਹਿੱਸਾ ਚ ਠੀਕ ਹੈ ਬਹੁਤ ਧੰਨਵਾਦ